ਸੋ ਮੈਂ ਹਾਂ Sandeep Choudhary ਤੇ ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅਸੀਂ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਇਸ ਟਾਈਮ ਮੌਜੂਦ ਹਾਂ, ਜਿੱਥੇ ਕਿ ਰਾਜਪੁਰਾ ਸਿਵਲ ਹਸਪਤਾਲ ਦਾ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਅਸੀਂ ਹਾਲ ਦਿਖਾ ਚੁੱਕੇ ਹਾਂ ਕਿ ਇਹ ਜਿਹੜਾ ਹਸਪੀਟਲ ਹੈ, ਇਹ ਮਰੀਜ਼ਾਂ ਤੋਂ ਜ਼ਿਆਦਾ ਬਿਮਾਰ ਲੱਗਦਾ ਮੈਨੂੰ, ਕਿਉਂਕਿ ਜ਼ਿਆਦਾਤਰ ਮਰੀਜ਼ਾਂ ਨੂੰ ਉਰੇ ਤੋਂ ਰੈਫਰ ਕਰ ਦਿੱਤਾ ਜਾਂਦਾ ਹੈ ਜਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਜਾਂ ਕੋਈ ਨਾ ਕੋਈ ਗੱਲ ਕਰਕੇ। ਜੋ ਲੋਕਾਂ ਦਾ ਕਹਿਣਾ ਇਹ ਹੈ, ਜੋ ਲੋਕ ਕਮੈਂਟ ਕਰਦੇ ਹੈ ਕਿ ਇਹ ਸਿਵਲ ਹਸਪਤਾਲ ਦੇ ਵਿੱਚ ਸਿਰਫ ਇੱਕ ਫਾਰਮੈਲਿਟੀ ਕੀਤੀ ਜਾਂਦੀ ਹੈ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਉਰੇ ਐਂਬੂਲੈਂਸ ਦੀ, ਤਾਂ ਬਾਹਰ ਬਹੁਤ ਪ੍ਰਾਈਵੇਟ ਐਂਬੂਲੈਂਸ ਖੜੀ ਹੈ ਤੇ ਇੱਕ ਸੌ ਅੱਠ ਅ, ਜਿਹੜੀ ਐਂਬੂਲੈਂਸ ਹੈਗੀ, ਸਰਕਾਰੀ ਐਂਬੂਲੈਂਸ, ਉਹਨਾਂ ਦੀ ਕਾਫੀ ਦਿਨਾਂ ਤੋਂ ਹੜਤਾਲ ਚੱਲ ਰਹੀ ਹੈ। ਕੱਲ ਤੁਹਾਨੂੰ ਇੱਕ ਖਬਰ ਦੇ ਵਿੱਚ ਵੀ ਅਸੀਂ ਸਾਰੀ ਜਾਣਕਾਰੀ ਦੇ ਚੁੱਕੇ ਹਾਂ ਕਿ ਇਹਨਾਂ ਅ, ਐਂਬੂਲੈਂਸ ਦੀ ਇਹੋ ਜਿਹੀ ਹਾਲਤ ਹੈ ਕਿ ਸ਼ਾਇਦ ਹੀ ਕੋਈ ਮਰੀਜ਼ ਉਰੇ ਤੱਕ ਸਹੀ ਸਲਾਮਤ ਪਹੁੰਚ ਸਕਦਾ ਹੈ। ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਅੱਜ ਇੱਕ ਘਟਨਾ ਜਿਹੜੀ ਅ, ਕਾਫੀ ਵੱਡੀ ਹੋ ਚੱਲੀ ਸੀ, ਲੇਕਿਨ ਐਂਬੂਲੈਂਸ ਜਿਹੜੇ ਇੱਕ ਸੌ ਅੱਠ ਦੇ ਐਂਬੂਲੈਂਸ ਦੇ ਡਰਾਈਵਰ ਹੈ, ਉਹਨਾਂ ਦੀ ਸਮਝਦਾਰੀ ਕਰਕੇ ਜਿਹੜੇ ਹੈ ਮਰੀਜ਼ਾਂ ਦੀ ਜਾਨ ਅੱਜ ਬਚੀ ਹੈ ਤੇ ਉਹ ਲੈ ਕੇ ਆਏ ਆ ਮਰੀਜ਼ ਨੂੰ। ਉਹ ਸਾਰੀ ਗੱਲ ਦੱਸਣਗੇ ਕਿ ਅੱਜ ਕੀ ਹੋਇਆ। ਫਿਰ ਆਪਾਂ ਤੁਹਾਡੀ ਗੱਲ ਮਰੀਜ਼ ਨਾਲ ਵੀ, ਮਰੀਜ਼ ਦੇ ਜਿਹੜੇ ਪਰਿਵਾਰ ਵਾਲੇ ਹੈਗੇ ਉਹਨਾਂ ਨਾਲ ਵੀ ਕਰਾਵਾਂਗੇ ਕਿ ਅੱਜ ਇਸ ਐਂਬੂਲੈਂਸ ਕਰਕੇ ਉਹਨਾਂ ਦਾ ਮਰੀਜ਼ ਕਿੰਨੀ ਉਹਨੂੰ ਤਕਲੀਫ ਜਿਹੜੀ ਹੈ ਸਹਿਣੀ ਪਈ ਹੈ। ਤਾਂ ਸਰਕਾਰ ਤੱਕ ਗੱਲ ਪਹੁੰਚਾਉਣੀ ਬੜੀ ਜ਼ਰੂਰੀ ਹੈ। ਸਾਡੇ ਨਾਲ ਇਹ ਡਰਾਈਵਰ ਮੌ- ਮੌਜੂਦ ਹੈ ਗੱਡੀ ਦੇ, ਇਹ ਜੋ- ਜੋ ਮਰੀਜ਼ਾਂ ਨੂੰ ਲੈ ਕੇ ਆਨੇ ਇੱਕ ਸੌ ਅੱਠ। ਅੱਜ ਕੀ ਗੱਲ ਹੋਈ ਹੈ ਜੀ? ਅੱਜ ਸਵੇਰੇ ਸਵੇਰੇ ਤੁਹਾਡਾ ਫੋਨ ਆਇਆ, ਬੜੀ ਮਾੜੀ ਤੁਸੀਂ ਗੱਲ ਮੈਨੂੰ ਸੁਣਾਈ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸਰਕਾਰ ਤੱਕ ਆਪਾਂ ਗੱਲ ਪਹੁੰਚਾਉਣੀ ਹੈ, ਮੈਡਮ ਨੀਨਾ ਮਿੱਤਲ ਜਿਹੜੇ ਵਿਧਾਇਕ ਹੈਗੇ ਉਹਨਾਂ ਤੱਕ ਗੱਲ ਪਹੁੰਚਾਉਣੀ ਹੈ ਤਾਂ ਕਿ ਇਹਦਾ ਹੱਲ ਹੋ ਸਕੇ। ਅੱਜ ਕੀ ਘਟਨਾ ਹੋ ਚੱਲੀ ਸੀਗੀ, ਤੁਸੀਂ ਦੱਸੋ ਸਾਨੂੰ।
ਹਾਂਜੀ, ਮੇਰਾ ਨਾਮ ਈਐਮਟੀ ਹਰਮੀਤ ਸਿੰਘ, ਮੈਂ ਮੈਡੀਕਲ ਟੈਕਨੀਸ਼ੀਅਨ ਹਾਂ ਜੀ। ਤੇ ਅੱਜ ਅਸੀਂ ਜਿਹੜੀ ਸਾਨੂੰ ਕਾਲ ਪਈ ਸੀ, ਸਵੇਰ ਪਈ ਸੀ ਜੀ, ਤੇ ਗਾਜੂ ਖੇੜੇ ਪਿੰਡ ਦੇ ਵਿੱਚ ਇੱਕ ਲੇਡੀਜ਼ ਹੈ ਨਾ ਜਿਹੜੀ, ਉਹ ਛੱਤ ਦੀਆਂ ਪੌੜੀਆਂ ਦੇ ਉੱਤੋਂ ਪੈਰ ਫਿਸਲਣ ਕਾਰਨ ਡਿੱਗ ਗਈ ਸੀ ਤੇ ਉਹਨਾਂ ਦੀ ਜਿਹੜੀ ਸਪਾਈਨ ਦੇ ਵਿੱਚ ਪ੍ਰੋਬਲਮ ਆ ਗਈ। ਨਾ ਤਾਂ ਉਹਨਾਂ ਤੋਂ ਚੱਲਿਆ ਜਾ ਸਕਦਾ ਸੀਗਾ ਤੇ ਨਾ ਹੀ ਉਹ ਤੁਰ ਸਕਦੇ ਸੀਗੇ। ਚਲੋ ਅਸੀਂ ਕਾਲ ਆਈ, ਅਸੀਂ ਪਹੁੰਚੇ ਉੱਥੇ ਤੇ ਰਸਤੇ 'ਚ ਦੋ ਕਿਲੋਮੀਟਰ ਪਹਿਲਾਂ ਸਾਨੂੰ ਇੱਕ ਲੱਗਿਆ ਕਿ ਹਾਂ ਲੋਹੇ ਦੀ ਕਿੱਲ ਹੈ ਜਿਹੜੀ, ਦੋ ਤਿੰਨ ਕਿੱਲਾਂ ਲੱਗੀਆਂ ਤੇ ਅਸੀਂ ਉੱਪਰ ਕਾਲ ਕੀਤੀ ਵੀ ਅਸੀਂ ਇੱਥੇ ਗਾਜੂ ਖੇੜੇ ਪਹੁੰਚ ਚੁੱਕੇ ਆ ਤੇ ਕੋਈ ਗੱਡੀ ਦਾ ਉਪਲਬਧ ਕੀਤਾ ਜਾਵੇ।
ਤੁਸੀਂ ਕਿਸ ਨੂੰ ਕਾਲ ਕੀਤੀ ਸੀ ਇਹ?
ਅਸੀਂ ਜਿਹੜੇ ਆਪਣੇ ਸੀਡੀਸੀ ਡਿਪਾਰਟਮੈਂਟ ਆ ਉੱਪਰ ਇੱਕ ਸੌ ਅੱਠ ਦੇ, ਉਹਨਾਂ ਨਾਲ ਗੱਲ ਕੀਤੀ। ਇੱਕ ਸੌ ਅੱਠ ਤੇ ਗੱਲ ਕੀਤੀ, ਉਹ ਕਹਿੰਦੇ ਵੀ ਇੱਥੇ ਨੇੜੇ ਦੀਆਂ ਜਿਹੜੀਆਂ ਕੋਈ ਵੀ ਗੱਡੀਆਂ ਨੇ ਉਹ ਹਾਜ਼ਰ ਨਹੀਂ ਆ, ਕਿਸੇ ਗੱਡੀ ਤੇ ਕੋਈ ਸਟਾਫ ਨਹੀਂ ਹੈ, ਕੋਈ ਗੱਡੀ ਖਰਾਬ ਖੜੀ ਹੈ। ਤੇ ਉਹਨਾਂ ਨੇ ਜਵਾਬ ਦਿੱਤਾ ਕਿ ਇੱਥੇ ਕੋਈ ਵੀ ਗੱਡੀ ਉਪਲਬਧ ਨਹੀਂ ਹੈ, ਕੋਈ ਵੀ ਗੱਡੀ ਨਹੀਂ ਹਾਜ਼ਰ ਹੋ ਸਕਦੀ।
ਹਾਂਜੀ ਹਾਂਜੀ।
ਹੁਣ ਅਸੀਂ ਗਾਜੂ ਖੇੜੇ ਦੇ ਵਿੱਚ ਖੜੇ ਆ, ਦੱਸੋ ਅਸੀਂ ਪੇਸ਼ੈਂਟ ਨੂੰ ਕਿੱਦਾਂ ਲੈ ਕੇ ਜਾਈਏ ਹਸਪੀਟਲ?
ਅੱਛਾ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਜੀ ਅਸੀਂ ਚਲੋ ਉਹ ਕਹਿੰਦੇ ਵੀ ਦੇਖ ਲਓ ਕੋਈ ਨੇੜੇ ਦੀ ਪੈਂਚਰ ਵਾਲੀ ਦੁਕਾਨ ਹੈ ਤਾਂ ਬੋਰਡ ਕਰੋ, ਪੇਸ਼ੈਂਟ ਨੂੰ ਲੈ ਕੇ ਜਾਓ ਕਿਸੇ ਨਾ ਕਿਸੇ।
ਪੇਸ਼ੈਂਟ ਵਿੱਚ ਤੁਸੀਂ ਪਾਇਆ ਹੋਇਆ ਤੇ ਉਹ ਕਹਿ ਰਹੇ ਕਿ ਪੈਂਚਰ ਲਵਾਓ ਗੱਡੀ ਨੂੰ ਕਿਤੇ ਰਸਤੇ 'ਚ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਹੋਰ ਗੱਡੀ ਹੈ ਹੀ ਨਹੀਂ ਸਰ।
ਹਾਂਜੀ ਹਾਂਜੀ ਹਾਂਜੀ।
ਜੇ ਕੁਝ ਹੁੰਦਾ ਹੈ ਤਾਂ ਕੰਪਨੀ ਜ਼ਿੰਮੇਵਾਰ ਹੈ ਉਸ ਚੀਜ਼ ਦੀ।
ਜੀ ਜੀ।
ਪੇਸ਼ੈਂਟ ਨੂੰ ਕੋਈ ਦਿੱਕਤ ਆਉਂਦੀ ਹੈ, ਪੇਸ਼ੈਂਟ ਦੇ ਉੱਥੇ ਮੌਕੇ ਤੇ ਡੈਥ ਹੁੰਦੀ ਹੈ ਤਾਂ ਉਸ ਦੀ ਕੰਪਨੀ ਜ਼ਿੰਮੇਵਾਰ ਬਣੇਗੀ।
ਅੱਛਾ ਜੀ।
ਤੇ ਅਸੀਂ ਸਰ ਉਹਨਾਂ ਦੇ ਕਹਿਣ ਤੇ ਜਦੋਂ ਉਹਨਾਂ ਨੇ ਕਿਹਾ ਕਿ ਕੋਈ ਗੱਡੀ ਨਹੀਂ ਹੈਗੀ ਤਾਂ ਅਸੀਂ ਸਰ ਉੱਥੋਂ ਗੱਡੀ 'ਚ ਪੇਸ਼ੈਂਟ ਨੂੰ ਪਾਇਆ ਤੇ ਅਸੀਂ ਥੋੜੀ ਦੂਰ ਅਸੀਂ ਪਿੰਡ ਤੋਂ ਪਤਾ ਕਰਿਆ ਵੀ ਕੋਈ ਲੈਲਾ ਪਿੰਡ ਹੈਗਾ।
ਲੈ ਲਾ, ਹਾਂਜੀ ਹੈਗਾ।
ਉੱਥੇ ਕੋਈ ਨੇੜੇ ਦੇ ਪਿੰਡ ਤੇ ਇੱਕ ਸਰਵਿਸ ਸਟੇਸ਼ਨ ਆ, ਉੱਥੇ ਪੈਂਚਰ ਵਾਲੀ ਦੁਕਾਨ ਤੇ ਗੱਡੀ ਰੋਕੀ। ਉੱਥੇ ਸਰ ਉਹ ਜਿਹੜਾ ਪੈਂਚਰ ਵਾਲਾ ਸੀਗਾ, ਉਹਨਾਂ ਨੇ ਕਿਹਾ ਕਿ ਮੈਂ ਟਿਊਬਲੈਸ ਟਾਇਰ ਨੂੰ ਪੈਂਚਰ ਹੀ ਲਾਉਣਾਗਾ, ਜਿਹੜੀਆਂ ਟਿਊਬਾਂ ਵਾਲੀਆਂ ਹੁੰਦੇ ਆ ਟਾਇਰ, ਉਹਨਾਂ ਨੂੰ ਪੈਂਚਰ ਨਹੀਂ ਲਾਉਂਦਾ।
ਜੀ।
ਤੇ ਅੱਜ ਕੱਲ੍ਹ ਸਰ ਸਾਰੀ ਗੱਡੀਆਂ ਦੇ ਵਿੱਚ ਟਿਊਬਲੈਸ ਟਾਇਰ ਜ਼ਿਆਦਾਤਰ ਆਉਂਦੇ ਹੈਗੇ, ਤੇ ਜਿਹੜੇ ਇਹਨਾਂ ਗੱਡੀਆਂ ਦੇ ਵਿੱਚ ਟਿਊਬਲੈਸ ਟਾਇਰ ਹੋਣੇ ਚਾਹੀਦੇ ਆ ਸਰ।
ਇਹ ਇਹਦੇ ਵਿੱਚ ਟਿਊਬ ਹੈ?
ਟਿਊਬ ਹੈ ਸਰ ਇਹਨਾਂ ਵਿੱਚ।
ਠੀਕ ਹੈ, ਠੀਕ ਹੈ।
ਤੇ ਸਰ ਟਿਊਬਲੈਸ ਟਾਇਰਾਂ ਨੂੰ ਹਰ ਇੱਕ ਅੱਜ ਕੱਲ੍ਹ।
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਸਰ ਸਾਨੂੰ ਇੱਕ ਘੰਟਾ ਲੱਗ ਗਿਆ, ਤੇ ਨਾ ਤਾਂ ਕੋਈ ਗੱਡੀ ਉੱਥੇ ਪਹੁੰਚੀ ਹੈ ਤੇ ਨਾ ਹੀ ਸਰ ਇਹਦੇ ਜਿਹੜਾ ਟਾਇਰ ਸੀਗਾ ਉਹ ਤੋਂ ਪੈਂਚਰ ਹੋਇਆ, ਪੈਂਚਰ ਲੱਗਿਆ ਨਹੀਂ ਉੱਥੇ।
ਹੁਣ ਤੁਸੀਂ ਕਿੰਨੀ ਦੇਰ ਦੇ ਵਿੱਚ ਉਰੇ ਮਰੀਜ਼ ਨੂੰ ਲੈ ਕੇ ਆਏ ਹੋ?
ਸਰ ਘੱਟੋ ਘੱਟ ਲੱਗ ਗਿਆ ਹੋਣਾ ਡੇਢ ਘੰਟਾ ਸਰ।
ਡੇਢ ਘੰਟੇ ਦੇ ਵਿੱਚ।
ਉੱਥੇ ਸਰ ਅਸੀਂ ਇੱਕ ਘੰਟਾ ਖੱਜਲ ਖੁਆਰ ਹੁੰਦੇ ਰਹੇ, ਪਰ ਸਾਡੀ ਗੱਲ
ਜਦ ਕਿ ਜਦ ਕਿ ਕਿੰਨਾ ਟਾਈਮ ਲੱਗਣਾ ਚਾਹੀਦਾ ਸੀ ਮਰੀਜ਼ ਨੂੰ ਲਿਆਉਣ?
ਸਰ ਜ਼ਿਆਦਾ ਤੋਂ ਜ਼ਿਆਦਾ ਸਰ ਵੀਹ ਕੁ ਮਿੰਟ ਦਾ ਰਸਤਾ ਮੰਨ ਲਓ ਖਿੱਚ ਕੇ ਆਈਏ ਜੇ ਅਸੀਂ।
ਜੇ ਵੀਹ ਮਿੰਟ 'ਚ ਜੇ ਐਂਬੂਲੈਂਸ ਦਾ ਰਸਤਾ ਮਿਲ ਹੀ ਜਾਂਦਾ ਹੈ।
ਵੀਹ ਪੱਚੀ ਮਿੰਟ, ਹਾਂਜੀ ਹਾਂਜੀ ਸਰ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਵੀਹ ਮਿੰਟ ਦੇ ਵਿੱਚ ਜਿਹੜਾ ਰਸਤਾ ਤੈਅ ਕਰਨਾ ਚਾਹੀਦਾ ਸੀ, ਉਹ ਡੇਢ ਘੰਟੇ ਦੇ ਵਿੱਚ ਐਂਬੂਲੈਂਸ ਤੈਅ ਕਰ ਰਹੀ ਹੈ। ਜੇ ਮਰੀਜ਼ ਨੂੰ, ਇਹ ਤਾਂ ਦੂਜੀ ਪ੍ਰੋਬਲਮ ਸੀ, ਜੇ ਕਿਸੇ ਨੂੰ ਕੋਈ ਅਟੈਕ ਆਇਆ ਹੋਵੇ ਜਾਂ ਟਾਈਮ ਦੀ ਲਿਮਿਟ ਹੋਵੇ ਤਾਂ ਉਹ ਮਰੀਜ਼ ਦਾ ਕੀ ਬਣੇਗਾ? ਸ਼ਾਇਦ ਉਹ ਐਂਬੂਲੈਂਸ ਦੇ ਵਿੱਚ ਹੀ ਖਤਮ ਹੋ ਜਾਏਗਾ। ਸਾਡੇ ਨਾਲ ਮੌਜੂਦ ਹੈ ਅ, ਜਿਹੜੇ ਮਰੀਜ਼ ਦੇ ਨਾਲ ਆਏ ਹੈ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। अ, आपने कितनी देर पहले फ़ोन किया था एम्बुलेंस के लिए?
हमने कम से कम नौ बजे किया था।
नौ बजे किया था। तो ये जो सारी घटना इन्होंने बताई है, ये इस तरह ही हुआ सारा रास्ते में पंचर हो गई गाड़ी?
हाँ जी। हाँ जी, ये ये यही होगा जी।
आप एक बात बताइए, अगर
हमने ये भी सोचा था कि अब एम्बुलेंस नहीं मिलता तो कोई ऑटो गाड़ी का कोई सुविधा करके हम बुक बुक करके चले जाते हैं।
क्या नाम है आपका?
मेरा नाम बसंत है जी।
और कहाँ के रहने वाले हो?
मैं नेपाल के जी।
नहीं, यहाँ पे कहाँ रहते हो?
यहाँ गज्जू खड़े में। हाँ जी।
गज्जू खेड़े में। ये कैसे गिरे, कैसे हैं?
वो ऊपर से जो आग सेकते सेकते ना थोड़ा उनके आँख लगी होगी। मैं दुकान से लेट आता हूँ, बारह ग्यारह साढ़े ग्यारह बजे आता हूँ मैं।
अच्छा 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 अच्छा।
और उन खाने के इंतजार में वो आग जला के बैठे थे, वो नीचे जब बा, बाहर जाने के टाइम पे दो सीढ़ी से नीचे गिर गई।
आप मेरे को बताइए, अगर कोई और प्रॉब्लम हुई होती तो क्या मरीज बच सकता था आज?
नहीं। नहीं जी।
ਸੋ ਤੁਸੀਂ ਦੇਖ ਸਕਦੇ ਹੋ ਕਿ ਅ, ਲੋਕ ਜਿਹੜੇ ਹੈ, ਇਹ ਇਹ ਡਰਾਈਵਰ ਹੈਗੇ ਇਹ ਇੱਕ ਸੌ ਅੱਠ ਦੇ, ਆਪਾਂ ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਕੀ ਕਿ ਸਾਰੀ ਘਟਨਾ ਅ, ਜ- ਜੋ ਦੱਸਿਆ ਜਾ ਰਿਹਾ ਹੈ, ਉਹ ਇਸ ਤਰ੍ਹਾਂ ਹੀ ਹੋਈ ਹੈ ਸਾਰੀ?
ਹਾਂਜੀ, ਇਸੇ ਤਰ੍ਹਾਂ ਹੋਈ ਜੀ। ਪਹਿਲੀ ਗੱਲ ਤਾਂ ਐਵੇਂ ਜਿਹੜੀ ਕਾਲ ਸਾਨੂੰ ਪਈ ਹੈ ਗੱਜੂ ਖੇੜੇ ਦੀ, ਉਹ ਬਨੂੜ ਦੀ ਕਾਲ ਪੈਂਦੀ ਹੈ, ਬਨੂੜ ਗੱਡੀ ਖੜਦੀ ਹੈ, ਉਹਦੀ ਕੋ ਉਹਦੀ ਕਾਲ ਹੈ।
ਹਾਂਜੀ ਹਾਂਜੀ।
ਤੇ ਜੇ ਬਨੂੜ ਵਾਲੀ ਗੱਡੀ ਨਾ ਹੋਵੇ ਤੇ ਫਿਰ ਕਾਲੋ ਮਾਜਰਾ ਦੀ ਕਾਲ ਹੈ ਜੀ ਉਹ। ਤੇ ਕੰਪਨੀ ਦੀ ਇੰਨੀ ਅਣਗਹਿਲੀ ਹੈ ਤੇ ਦੋ ਦੋ ਮਹੀਨੇ ਹੋ ਗਏ ਇਹਨਾਂ ਗੱਡੀਆਂ ਤੇ ਕੋਈ ਸਟਾਫ ਨਹੀਂ ਭੇਜ ਰਹੇ ਜੀ ਉਹ। ਤੇ ਅਸੀਂ ਕਾਲ ਲੈ ਲਈ ਹੈ, ਅਸੀਂ ਇੱਥੋਂ ਜਾਂਦੇ ਜਾਂਦੇ ਤੇ ਜਨਸੂਈ ਦੇ ਕੋਲ ਜਾ ਕੇ ਤੇ ਕਰੈਕਟਰ ਸਾਈਡ ਦੇ ਟਾਇਰ ਨੂੰ ਦੋ ਕਿੱਲਾਂ ਲੱਗੀਆਂ, ਨੰਬਰ ਪਲੇਟ ਸੀ ਮੋਟਰਸਾਈਕਲ ਦੀ ਕੋਈ, ਉਹਦੀ ਅਸੀਂ ਵੀਡੀਓ ਵਗੈਰਾ ਵੀ ਬਣਾਈ ਹੋਈ ਹੈ ਤੇ ਉਹ ਲੱਗ ਗਈਆਂ। ਤੇ ਉੱਥੋਂ ਹੌਲੀ ਹੌਲੀ ਹਵਾ ਨਿਕਲਦੀ, ਅਸੀਂ ਸੀਸੀਡੀ ਸੀਸੀਡੀ ਦੇ ਆਪਣੇ ਉੱਪਰ ਹੈੱਡ ਕੰਟਰੋਲ ਤੇ ਫੋਨ ਕਰਕੇ ਉਹਨਾਂ ਨੂੰ ਦੱਸਿਆ ਕਿ ਪੈਂਚਰ ਹੋ ਗਈ ਗੱਡੀ ਹੈ। ਉਹ ਕਹਿੰਦੇ ਤੁਸੀਂ ਇੱਕ ਵਾਰੀ ਪੇਸ਼ੈਂਟ ਬੋਰਡ ਕਰਕੇ ਲੈ ਕੇ ਜਾਓ ਤੇ ਅਸੀਂ ਕੋਈ ਗੱਡੀ ਦੇਖਦੇ ਆ। ਅੱਧਾ ਘੰਟਾ ਸਾਨੂੰ ਨਹੀਂ ਹੋਲਡ ਤੇ ਰੱਖਿਆ, ਕੋਈ ਗੱਡੀ ਨਹੀਂ ਮਿਲੀ ਹੈ। ਮੁੜ ਕੇ ਅਸੀਂ ਲਹਿਲਾ ਪਿੰਡ ਤੇ ਇੱਕ ਵਰਕਸ਼ਾਪ ਤੇ ਪੈਂਚਰ ਲਵਾਉਣ ਦੀ ਕੋਸ਼ਿਸ਼ ਕੀਤੀ। ਉਹ ਕਹਿੰਦਾ ਵੀ ਅਸੀਂ ਮੈਂ ਟਿਊਬ ਵਾਲੀ ਇਹਨੂੰ ਟਾਇਰਾਂ ਨੂੰ ਪੈਂਚਰ ਨਹੀਂ ਲਾ ਸਕਦਾ ਜੀ। ਤੇ ਅਸੀਂ ਆਪਣੀ ਸਟੱਪਣੀ ਖੋਲੀ ਹੈ ਤੇ ਉਹ ਸਟੱਪਣੀ ਵੀ ਹਜੇ ਤੱਕ ਵਿੱਚ ਪਈ ਹੈ। ਇੰਨਾ ਟਾਈਮ ਨਹੀਂ ਕਿ ਅਸੀਂ ਉਹਨੂੰ ਕੱਸ ਲਈਏ, ਕਿਉਂਕਿ ਅਸੀਂ ਪਹਿਲਾਂ ਪੇਸ਼ੈਂਟ ਦੇਖਣਾ ਹੁੰਦਾ ਜੀ।
ਦੂਜੇ ਟਾਇਰ ਦੀ ਵੀ ਮੇਰੇ ਖਿਆਲ ਹਵਾ ਨਿਕਲ ਰਹੀ ਹੈ।
ਹਾਂਜੀ, ਸਟੱਪ ਸਟੱਪਣੀ ਦੀ ਵੀ ਹਵਾ ਨਿਕਲੀ ਸੀ, ਹਵਾ।
ਤਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਦੇਖੋ ਇਹ ਮਰੀਜ਼ ਕਿੱਥੇ ਇਹ ਲਟਾਣਗੇ, ਕਿੱਥੇ ਸਟੱਪਨੀਆਂ ਰੱਖਣਗੇ। ਤੁਸੀਂ ਦੇਖ ਸਕਦੇ ਹੋ ਸਟੱਪਣੀ ਪਈ ਹੈ, ਇਹ ਇਹ ਔਜ਼ਾਰ ਪਏ ਆ। ਦੇਖੋ ਮੌਕੇ ਤੇ ਮਰੀਜ਼ ਵਿੱਚ ਪਿਆ ਤੇ ਇਹ ਇਹ ਉਸੀ ਟਾਈਮ ਜਿਹੜੇ ਖੋਲ ਕੇ ਇਹਨਾਂ ਨੇ ਰੱਖੇ ਆ। ਤੇ ਦੂਜੇ ਦੂਜੇ ਪਾਸੇ ਆ- ਹਾਂਜੀ ਹਾਂ।
ਸਟ੍ਰੈਚਰ ਕੱਢਣ ਵਾਲਾ ਹੁੰਦਾ ਜੀ ਸਾਡਾ। ਉਹ ਸਟ੍ਰੈਚਰ ਨਿਕਲਦਾ ਨਹੀਂ ਜੀ, ਬਹੁਤ ਮੁਸ਼ਕਲ ਹੈ। ਇਹਦੇ ਹੈਂਡਲ ਹੁੰਦਾ ਜੀ, ਤੇ ਜੇ ਮੰਨ ਲਓ ਕਈ ਵਾਰ ਨਾ ਨਿਕਲੇ, ਪੇਸ਼ੈਂਟ ਦਾ ਵਿੱਚੇ ਪਿਆ ਰਿਹਾ ਜੇ। ਆਹ ਦੇਖੋ, ਮੈਂ ਤੁਹਾਨੂੰ ਕੱਢ ਕੇ ਦਿਖਾ ਰਿਹਾ।
ਸੋ ਦੇਖੋ ਇਹ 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 ਦੇਖੋ ਸਟ੍ਰੈਚਰ ਹੀ ਨਹੀਂ ਨਿਕਲ ਰਿਹਾ। ਦੂਜੇ ਪਾਸੇ ਉਹ ਸਟੱਪਨੀ ਪਈ ਹੈ ਉੱਥੇ। ਅ, ਅਸੀਂ ਡਰਾਈਵਰ ਸਾਹਿਬ ਨੂੰ ਕਹਾਂਗੇ ਇੱਕ ਵਾਰੀ ਸਟੱਪਨੀ ਵੀ ਦਿਖ- ਅ, ਚਲੋ ਉਹ ਸਟੱਪਨੀ ਅਸੀਂ ਵੀਡੀਓ ਦੇ ਵਿੱਚ ਦਿਖਾ ਚੁੱਕੇ ਹਾਂ। ਇਹ ਹਵਾ ਦੇਖੋ, ਇਹ ਤੁਹਾਨੂੰ ਦਿਖਾ ਰਹੇ ਹਾਂ। ਇਹ ਹੁਣ ਵੀ ਦੇਖੋ ਤੁਸੀਂ ਇਹ ਕਿਸ ਤਰ੍ਹਾਂ ਲੈ ਕੇ ਆਏ ਆ ਮਰੀਜ਼ ਨੂੰ। ਇਹਨਾਂ ਦੀ ਹਿੰਮਤ ਹੈ। ਮੈਂ ਨੇੜੇ ਜਾ ਕੇ ਕੈਮਰਾਮੈਨ ਦਿਖਾਣਗੇ, ਆਵਾਜ਼ ਆ ਰਹੀ ਹੈ। ਦੇਖੋ ਇਹਦੀ ਹਵਾ ਹੁਣ ਵੀ ਜਿਹੜੀ ਹੈ ਉਹ ਲੀਕ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕਿ ਹਵਾ ਹੁਣ ਵੀ ਜਿਹੜੀ ਹੈ ਲੀਕ ਹੋ ਰਹੀ ਹੈ ਤੇ ਟਾਇਰ ਵਿੱਚ ਹਵਾ ਨਹੀਂ ਹੈ। ਇਹ ਹੈਗਾ ਰਾਜਪੁਰਾ ਸਿਵਲ ਹਸਪਤਾਲ ਦੇ ਵਿੱਚ ਇੱਕ ਸੌ ਅੱਠ ਨੰਬਰ ਜਿਹੜੀ ਆ ਇੱਕ ਸੌ ਅੱਠ ਸਰਕਾਰੀ ਐਂਬੂਲੈਂਸ ਖੜਦੀਆਂ ਹੈ, ਉਹਨਾਂ ਦਾ ਹਾਲ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ। ਤੇ ਇਹ ਕੀ ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਇਹ ਕੰਪਨੀ ਜ਼ੈਡ ਐਚ ਐਲ ਨਾਮ ਦੀ ਕੰਪਨੀ ਹੈ, ਇਹ ਜੀ ਜਿਵੇਂ ਹੁਣ ਕੌਲੀ ਕਾਲੋ ਮਾਜਰਾ ਬਨੂੜ ਵਾਲੀਆਂ ਗੱਡੀਆਂ ਖੜੀਆਂ ਨੇ, ਉਹਨਾਂ ਦੇ ਪੈਸੇ ਲੈ ਰਹੀ ਹੈ ਤੇ ਸਟਾਫ ਕੋਈ ਹੈ ਨਹੀਂ, ਤੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਕੰਪਨੀ ਲੈ ਰਹੀ ਹੈ ਖੜੀਆਂ ਗੱਡੀਆਂ ਦਾ ਜੀ। ਉਹ ਸਰਕਾਰ ਨੂੰ ਚੂਨਾ ਲਾ ਰਹੀ ਹੈ। ਅਸੀਂ ਮਾਨ ਸਰਕਾਰ ਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇਹ ਬਹੁਤ ਵੱਡਾ ਘਪਲਾ ਕਰ ਰਹੀ ਹੈ ਤੇ ਮਾਨ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈਗਾ ਜੀ।
ਸੋ ਮਾਨ ਅ, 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 ਜਿਹੜੇ ਸੀਐਮ ਸਾਹਿਬ ਹੈ ਭਗਵੰਤ ਸਿੰਘ ਮਾਨ ਜੀ, ਅ, ਉਹ ਇੱਕ ਬਹੁਤ ਵਧੀਆ ਜਿਹੜੀ ਹੈ ਅ, ਸਰਕਾਰ ਜਿਹੜੀ ਹੈ ਰਨ ਕਰ ਰਹੇ ਹੈ ਤੇ ਇਮਾਨਦਾਰ ਜਿਹੜੀ ਸਰਕਾਰ ਜਿਹੜੀ ਚੱਲ ਰਹੀ ਹੈ, ਤੇ ਉਸ ਤੋਂ ਬਾਵਜੂਦ ਇਹਨਾਂ ਵੱਲ ਮਾਨ ਸਾਹਿਬ ਸੀਐਮ ਸਾਹਿਬ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਮਾਨਯੋਗ ਰਾਜਪੁਰਾ ਦੇ ਐਮਐਲਏ ਸਾਹਿਬ ਨੀਨਾ ਮਿੱਤਲ ਜੀ ਹੈਗੇ, ਉਹਨਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਜੀ। ਸਾਡੀ ਇਹ ਸਟੋਰੀ ਦਿਖਾਉਣ ਦਾ ਮਕਸਦ ਇਹੀ ਸੀ ਕਿ ਮਰੀਜ਼ਾਂ ਦੀ ਜਾਨ ਬਚਾਈ ਜਾ ਸਕੇ। ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਦੇਣੇ ਆ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਤਾਂ ਕਿ ਇਹ ਸੀਐਮ ਸਾਹਿਬ ਤੱਕ ਇਹ ਖਬਰ ਜ਼ਰੂਰ ਪਹੁੰਚੇ, ਤਾਂ ਕਿ ਐਂਬੂਲੈਂਸ ਜਿਹੜੀਆਂ ਹੈਗੀਆਂ ਉਹਨਾਂ ਦਾ ਕੋਈ ਸਹੀ ਤਰੀਕੇ ਨਾਲ ਇਲਾਜ ਹੋ ਸਕੇ, ਤਾਂ ਕਿ ਮਰੀਜ਼ਾਂ ਦੀ ਜਾਨ ਬਚਾਈ ਜਾ ਸਕੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।